ਅਮਰਸਰ ਦੇ ਅਤੀ ਪੁਲਿਸ ਨੇ ਆਮ ਆਦਮੀ ਪਾਰਟੀ ਦੀ ਆਗੂ ਅਤੇ ਹਲਕਾ ਇੰਚਾਰਜ ਸੋਨੀਆ ਮਾਨ ਨੂੰ ਸੋਸ਼ਲ ਮੀਡੀਆ ਰਾਹੀਂ ਜਾਨੋਂ ਮਾਰਨ ਦੀ ਧਮਕੀ ਦੇਣ ਵਾਲੇ ਦੋਸ਼ੀ ਨੂੰ ਗ੍ਰਿਫਤਾਰ ਕਰ ਲਿਆ ਹੈ। ਪੁਲਿਸ ਨੇ ਇੱਕ ਕਾਰਵਾਈ ਸੋਨੀਆ ਮਾਨ ਦੀ ਲਿਖਤੀ ਸ਼ਿਕਾਇਤ ਤੋਂ ਬਾਅਦ ਦਰਜ ਕੀਤੀ ਅਤੇ ਜਾਂਚ ਦੌਰਾਨ આરોપી ਨੂੰ ਗ੍ਰਿਫਤਾਰ ਕਰ ਲਿਆ। ਇਹ ਜੀ 18 ਦਸੰਬਰ ਨੂੰ ਸਾਡੇ ਕੋਲ ਇੱਕ ਕੰਪਲੇਂਟ ਆਈ ਮੈਡਮ ਸੋਨੀਆ ਮਾਨ ਨੇ ਹਲਕਾ ਇੰਚਾਰਜ ਰਾਜਸਥਾਨ ਸਿੱਤੂ ਆਮ ਆਦਮੀ ਪਾਰਟੀ ਉਹਨਾਂ ਨੂੰ ਕਿਸੇ ਸੋਸ਼ਲ ਮੀਡੀਆ ਤੇ ਕਿਸਨੇ ਥ੍ਰੈਟ ਕੀਤਾ ਹੈ ਜਾਨੋਂ ਮਾਰਨੇ ਧਮਕੀਆਂ ਗੋਲੀਆਂ ਮਾਰ ਕੇ ਜਾਨੋਂ ਮਾਰਨੇ ਧਮਕੀਆਂ ਜਿਸ ਸਬੰਧ ਵਿੱਚ ਉਹਨਾਂ ਦੇ ਸੋਸ਼ਲ ਮੀਡੀਆ ਹੈਂਡਲਰ ਨੇ ਇੱਕ ਕੰਪਲੇਂਟ ਕੀਤੀ ਉਸ ਕੰਪਲੇਂਟ ਦੇ ਬਿਹਾਫ ਤੇ ਮਾਨਯੋਗ ਐਸਐਸਪੀ ਸ਼੍ਰੀ 소هيل ਮੀਰ ਆਈਪੀਐਸ ਐਸਐਸਪੀ ਹਮਸਰਧਿਆਤੀ ਜੀ ਵੱਲੋਂ ਤੁਰੰਤ ਕੇਸ ਰਿਸਟਰ ਕਰਨ ਦਾ ਹੁਕਮ ਕੀਤਾ ਔਰ ਇਹ ਐਫਆਈਆਰ ਨੰਬਰ 8 ਥਾਣਾ ਸਾਈਬਰ ਕ੍ਰਾਈਮ ਅਮਸਰ ਰੂਰਲ ਦੇ ਵਿੱਚ ਦਰਜ ਕੀਤੀ ਗਈ ਔਰਤ ਦੀ ਸ਼ਰਮ ਕੀਤੀ ਇਸ ਤਫਤੀਸ਼ ਨੂੰ ਮਾਣਯੋਗ ਅਦਿੱਤਿਆ ਵਾਰੀਅਰ ਸ਼੍ਰੀ ਨਾਮ ਰੱਖਿਆ ਦੋ ਔਰ 318 4 ਬੀ ਐਨ ਐਸ ਤਹਿਤ ਕੇਸ ਰਿਸਟਰ ਕੀਤਾ ਗਿਆ ਔਰ ਤੁਰੰਤ ਇਸ ਕੇਸ ਦੀ ਤਫਤੀਸ਼ ਅਲੱਗ ਟੀਮਾਂ ਬਣਾ ਕੇ ਸ਼ੁਰੂ ਕਰ ਦਿੱਤੀ ਗਈ ਜਿਸ ਦੀ ਇਸ ਸਿਗੇ ਮਾਣਯੋਗ ਸ਼੍ਰੀ ਅਦਿੱਤਿਆ ਵਾਰੀਅਰ ਐਸ ਪੀ ਡੀ ਉਨ੍ਹਾਂ ਦੀ ਰਹਿਮਾਈ ਹੇਠ ਅਲੱਗ-ਅਲੱਗ ਟੀਮਾਂ ਨੇ ਟੈਕਨੋਲੋਜੀ ਅਤੇ ਹਿਊਮਨ ਇੰਟੈਲੀਜੈਂਸ ਰਾਹੀਂ ਇਸ ਕੇਸ ਨੂੰ ਟੈਸਟ ਕਰਦਿਆਂ ਹੋਇਆਂ ਇੱਕ ਗੋਪੀ ਨਾਮ ਦਾ ਵਿਅਕਤੀ ਜੋ ਕਿ ਅਲੱਗ-ਅਲੱਗ ਆਈਡੀਆਜ਼ ਪੰਜ-ਛੇ ਤਾਇੜੀਆਂ ਅਲੱਗ-ਅਲੱਗ ਬਣਾ ਕੇ ਉਹ ਧਮਕੀਆਂ ਦੇ ਰਿਆ ਸੀ ਉਹਨੂੰ ਆਈਡੈਂਟੀਫਾਈ ਕਰਕੇ ਇਸ ਕੇਸ ਵਿੱਚ ਨਾਮਜ਼ਦ ਕੀਤਾ ਔਰ ਉਹਦੀ ਤੁਰੰਤ ਗ੍ਰਿਫਤਾਰੀ ਕੀਤੀ ਗਈ। ਇਹਦੇ ਕਾਰਨ ਇਹਦੇ ਵਿੱਚ ਇਹਦਾ ਜਿਹੜਾ ਪਿਸ਼ੋਕਟ ਸੀਗਾ ਇਹ ਥਾਣਾ ਭਿੰਡੀ ਸੈਦਾਂ ਦੇ ਵਿੱਚ ਇਹਦਾ ਪਿੰਡ ਪੈਂਦਾ ਭਿੰਡੀ ਸੈਦਾਂ ਉੱਥੋਂ ਦਾ ਹੈ ਉਹ ਸਾਰੇ ਕਾਰਨਾਂ ਨੂੰ ਹਲੇ ਗਹਿਰਾਈ ਨਾਲ ਤਫਤੀਸ਼ ਕਰਕੇ ਔਰ ਹਰੇਕ ਪੱਖ ਤੋਂ ਹਰੇਕ ਐਂਗਲ ਤੋਂ ਇਸ ਬਾਰੇ ਇਨਵੈਸਟੀਗੇਸ਼ਨ ਜਾਰੀ ਹੈ ਜੀ ਆਮ ਆਦਮੀ ਪਾਰਟੀ ਤੇ ਕਾਂਗਰਸ ਦੀ ਲੜਾਈ ਦਾ ਉਹ ਤਫਤੀਸ਼ ਦਾ ਮੈਟਰ ਹੈ ਜੀ ਉਹ ਹਲੇ ਹਲੇ ਤੇ ਅਰੈਸਟ ਕੀਤੀ ਗਈ ਹੈ ਜਿਸ ਕਰਕੇ ਅੱਜ ਅਰੈਸਟ ਤੋਂ ਬਾਅਦ ਬਾਕੀ ਤਫਤੀਸ਼ ਦੇ ਵਿੱਚ ਜਿੰਦਾ ਜਿੰਦਾ ਨਾਮ ਆਤ ਆਣਗੇ ਉਹ ਤੁਹਾਡੇ ਨਾਲ ਸਾਂਝੇ ਕੀਤੇ ਬੈਠੇ ਇਹ ਸਾਰੀਆਂ ਚੀਜ਼ਾਂ ਤਫਤੀਸ਼ ਦੇ ਵਿੱਚ ਆਣ ਗਈਆਂ ਜੀ ਹਾਲੇ ਫਿਲਹਾਲ ਇਹਦੀ ਇੱਕ ਦੀ ਗ੍ਰਿਫਤਾਰੀ ਕੀਤੀ ਗਈ ਹੈ ਉਸ ਨਾਲ ਉਹਨੇ ਆਈਡੀਆਂ ਬਣਾਈ ਜਿਸ ਨਾਲ ਦੇ ਉੱਤੇ ਉਸਨੇ ਮੈਸੇਜ ਇਹਨੇ ਅਲੱਗ-ਅਲੱਗ 5-6 ਆਈਡੀਆਂ ਅਲੱਗ-ਅਲੱਗ ਬਣਾਈਆਂ ਜੀ ਅਲੱਗ-ਅਲੱਗ ਨਾਵਾਂ ਦੀਆਂ ਮੰਛਾ ਕੀ ਹੈ ਮੰਛਾ ਇਹਦੇ ਵਿੱਚ ਹਾਲੇ ਤੱਕ ਜੋ ਸਾਹਮਣੇ ਆਇਆ ਵਾ ਇਹ ਇਹ ਬੀਏ ਫਸਟ ইয়ার ਦੇ ਵਿੱਚ ਪੜਦਾ ਵਾ ਪ੍ਰਵੋਕ ਹੋ ਕੇ ਜੋ ਮੋਡੂਲੀ ਤਫਤੀਸ਼ ਦੇ ਵਿੱਚ ਇਹਨੇ ਤੈਸ ਦੇ ਵਿੱਚ ਆਖ ਦਿੱਤਾ ਬਾਕੀ ਜਿਹੜਾ ਵਾ ਇਹਦੇ ਹਰ ਐਂਗਲ ਤੋਂ ਕਿਉਂਕਿ ਇਹ ਮਾਮਲਾ ਥੋੜਾ ਸੀਰੀਅਸ ਆ ਇਹਦਾ ਹਰੇਕ ਐਂਗਲ ਹਾਲੇ ਕੋਖਣਾ ਜ਼ਰੂਰੀ ਹੈ ਉਮਰ ਕਿੰਨੀ ਚਿਰ ਉਮਰ ਕਹਿੰਦਾ ਕੀ ਹੈ ਉਮਰ ਇਹਦੀ ਬੀਏ ਫਸਟ ਇਅਰ ਦੇ ਵਿੱਚ ਪੜਦਾ ਸੀ ਇਹਨੇ ਇਹਦੇ ਕੁੜੀ ਨਾਲ ਦੇ ਬਣਾਈਆਂ ਗਈਆਂ ਵਾ ਮੁੰਡਿਆਂ ਦੇ ਨਾਂ ਤੋਂ ਹੀ ਬਣਾਈਆਂ ਅਲੱਗ-ਅਲੱਗ ਆਈਡੀਆਂ ਇਹਨੇ ਆਪਣੀ ਪਛਾਣ ਨੂੰ ਛਿਪਾਇਆ ਅਲੱਗ-ਅਲੱਗ ਆਈਡੀਆਂ ਬਣਾਈਆਂ ਸੋਨੀਆ ਮਾਨ ਇਹ ਨਹੀਂ ਆਮ ਆਦਮੀ ਪਾਰਟੀ ਇਹ ਹਾਲੇ ਤਫਤੀਸ਼ ਕਰ ਰਹੇ ਆ ਜੀ ਤਫਤੀਸ਼ ਤੋਂ ਬਾਅਦ ਜੋ ਪਤਾ ਸੰਗੇ ਤੁਹਾਨੂੰ ਦੱਸ ਸਾਂਝੇ ਕੀਤੇ ਜਾਣਗੇ ਇਹ ਇਕੱਲਾ ਹੀ ਸਾਡੇ ਨਾਲ ਹੋਰ ਚਿਗਨੀ ਕੀ ਹੈ ਫਿਲਹਾਲ ਤੇ ਇਕੱਲਾ ਹੀ ਸੀਗੇ ਜੀ ਇਹਦੀ ਆਈਡੀ ਜਿਹੜੀ ਸੀਗੀ ਜਿਸ ਆਈਡੀ ਤੋਂ ਇਹਨੇ ਥ੍ਰੈਟ ਕੀਤਾ ਸੀਗਾ ਉਹ ਸਾਈਡੀ ਤੋਂ ਹਾਲੇ ਤੱਕ ਇਹਦੇ ਤੱਕ ਪਹੁੰਚੇ ਆ ਅਗੋਂ ਤਫਤੀਸ਼ ਦੇ ਵਿੱਚ ਜਿਸ ਤਰ੍ਹਾਂ ਜਿਸ ਤਰ੍ਹਾਂ ਫੈਕਟਸ ਪਤਾ ਲੱਗਣਗੇ ਜਾਂ ਟੈਕਨੀਕਲ ਐਵੀਡੈਂਸ ਆਏਗੀ ਉਹਦੇ ਮੁਤਾਬਕ ਅਗੋਂ ਇਹ ਜਾਂ ਤਫਤੀਸ਼ ਦਾ ਵਿਸ਼ਾ ਹੈ ਜੀ ਇਹ ਗੋਲੀਆਂ ਜਿਹਨੇ ਮਾਰਦੀਆਂ ਆਈਆਂ ਉਹ ਪਿੱਛੋਂ ਲਾਈਆਂ ਗਈਆਂ ਸੀ ਉਹ ਸਾਰੀ ਰਿਕਵਰੀ ਹੋਏਗੀ ਧੰਨਵਾਦ